ਮੈਂ ਬਾਈ ਜੀ, ਅਸੀਂ ਕਿਸੇ ਨਹੀਂ, ਅਸੀਂ ਵੱਧ ਤੋਂ ਵੱਧ ਚਲਾਨ ਕਰਦੇ ਹਾਂ ਅਸੀਂ ਇਹਨਾਂ ਦੇ ਚਲਾਨ।
ਨਹੀਂ, ਤੁਸੀਂ ਕਿਹਾ ਵਾ।
ਨਹੀਂ, ਅਸੀਂ ਨਹੀਂ ਕਿਹਾ ਕੋਈ ਵੀ, ਕਿਸੇ ਨੂੰ ਕਹਿੰਦੇ ਨਹੀਂ ਅਸੀਂ, ਤੇ ਅਸੀਂ ਤੇ ਖੜਨ ਨਹੀਂ ਦਿੰਦੇ ਤੇ ਤੁਹਾਡੇ ਸਾਹਮਣੇ ਨਹੀਂ ਖੜਨ।
ਇਹ ਕਹਿੰਦੇ ਮੁਲਾਜ਼ਮ
ਯਾਰ ਤੈਨੂੰ ਕਿੱਥੇ ਖੜਨ ਦਿੰਦੇ? ਤੈਨੂੰ ਕਿਹਨੇ ਮਨਜ਼ੂਰੀ ਦਿੱਤੀ ਆ?
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮਤਲਬ ਇਹ ਇੱਥੇ ਖੜਨ ਨਹੀਂ ਦਿੰਦੇ, ਠੀਕ ਆ ਜੀ। ਹੁਣ ਜਦੋਂ ਇਹਨਾਂ ਨੇ ਗੱਡੀ ਫੜ ਮੁੱਕਰਨਾ ਕਿਉਂ ਆ ਭਾਜੀ?
ਹੁਣ ਤੂੰ ਮੁੱਕਰ ਗਿਆ। ਮੇਰੇ ਕੋਲ ਔਨ ਰਿਕਾਰਡ ਆ, ਮੇਰੇ ਕੋਲ ਔਨ ਰਿਕਾਰਡ ਆ।
ਉਹ ਕੋਈ ਗੱਲ ਨਹੀਂ, ਰਿਕਾਰਡਿੰਗ ਹੋ ਜੇ ਭਾਜੀ, ਫਿਰ ਕੀ ਹੋਇਆ ਦੱਸੋ।
ਉਹ ਦੇਖੋ ਫੇਰ ਭੱਜ ਲਿਆ, ਉਹ ਦੇਖੋ ਉਹੀ ਗੱਲ ਹੋ ਗਈ, ਉਹ ਫੇਰ ਭੱਜ ਲਿਆ। ਭੱਜ ਲਾ, ਉਹ ਭੱਜ ਲਿਆ, ਕਿੱਥੇ ਭੱਜਦਾ? ਅੱਜ ਸਾਲੇ ਦੇਖ ਲਿਆ, ਆਹ ਹਾਲ ਆ। ਆਇਆ ਹੁਣ, ਇੱਕ ਮਿੰਟ ਖੜ ਜਾ, ਮੈਨੂੰ ਜਵਾਬ ਦੇ ਕੇ ਜਾ। ਇਹ ਅੱਡਾ ਵਾ, ਅੱਡਾ ਇਹ, ਫੇਰ ਕਿਉਂ ਖੜਦੇ ਹੋ?
ਨਹੀਂ, ਅੱਡਾ ਨਹੀਂ, ਵੈਸੇ ਹੀ ਖੜ ਗਏ।
ਹਾਂ, ਇੱਥੇ ਆਟੋ ਕਿਉਂ ਖੜਾ ਕੀਤਾ?
ਆਟੋ ਸਾਰੇ ਆਟੋ ਸਟੈਂਡ ਹੈ ਜੀ, ਅਸੀਂ ਬੱਸ ਅੱਡੇ ਤੋਂ ਮਨਜ਼ੂਰ ਕਰਾਇਆ ਹੋਇਆ ਸਟੈਂਡ ਹੈ ਜੀ ਇਹ।
ਹਾਂ।
ਹਾਂਜੀ, ਅਸੀਂ ਇੱਥੋਂ ਹੀ ਚੱਲਦੇ ਹਾਂ, ਇੱਥੋਂ ਹੀ ਭਰ ਕੇ ਚੱਲਦੇ ਹਾਂ। ਜੇ ਕਿਸੇ ਸਵਾਰੀ ਦਾ ਸਮਾਨ ਰਹਿ ਜਾਵੇ, ਸਾਡਾ ਪਿੱਛੇ ਦਫ਼ਤਰ ਬਣਿਆ ਸੀ, ਜਮ੍ਹਾਂ ਕਰਾ ਦੇਣਾ ਹੈ। ਸਵਾਰੀ ਆਪਣਾ ਸਮਾਨ ਦੱਸ ਕੇ ਆਪਦੀ ਦੇ ਕੇ ਪਹਿਚਾਣ ਲੈ ਸਕਦਾ ਆ।
ਸੋ ਇਹ ਤਸਵੀਰਾਂ ਤੁਹਾਨੂੰ ਬੱਸ ਸਟੈਂਡ ਦਿਖਾ ਰਹੇ। ਤੁਹਾਨੂੰ ਇੱਕ ਗੱਲ ਹੋਰ ਦਿਖਾਉਂਦੇ ਆ, ਜਿਹੜਾ ਬੱਸ ਸਟੈਂਡ ਦੇ ਵਿੱਚ, ਬੱਸ ਸਟੈਂਡ ਦੇ ਬਾਹਰ ਜਿਹੜਾ ਆਟੋ ਵਾਲਿਆਂ ਦਾ ਸਟੈਂਡ ਬਣਿਆ ਹੋਇਆ, ਆਟੋ ਸਟੈਂਡ। ਇਹ ਤਸਵੀਰਾਂ ਨੇ, ਇਹ ਆਟੋ ਸਟੈਂਡ ਇੱਥੋਂ ਭਰ ਕੇ ਚੱਲਦਾ, ਜੋ ਕਾਨੂੰਨੀ ਹੈ, ਕਾਨੂੰਨੀ ਤੌਰ ਤੇ। ਸਾਡੇ ਨਾਲ ਆਟੋ ਵਾਲੇ ਵੀ ਨੇ। ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਲਾਲ ਸਿੰਘ ਹੈ ਜੀ।
ਅੱਛਾ, ਤੁਸੀਂ ਇੱਥੇ ਆਟੋ ਕਿਉਂ ਖੜਾ ਕੀਤਾ?
ਆਟੋ ਸਾਰੇ ਆਟੋ ਸਟੈਂਡ ਹੈ ਜੀ, ਅਸੀਂ ਬੱਸ ਅੱਡੇ ਤੋਂ ਮਨਜ਼ੂਰ ਕਰਾਇਆ ਹੋਇਆ ਸਟੈਂਡ ਹੈ ਜੀ ਇਹ।
ਹਾਂ।
ਹਾਂਜੀ, ਅਸੀਂ ਇੱਥੋਂ ਹੀ ਚੱਲਦੇ ਹਾਂ, ਇੱਥੋਂ ਹੀ ਭਰ ਕੇ ਚੱਲਦੇ ਹਾਂ। ਜੇ ਕਿਸੇ ਸਵਾਰੀ ਦਾ ਸਮਾਨ ਰਹਿ ਜਾਵੇ, ਸਾਡਾ ਪਿੱਛੇ ਦਫ਼ਤਰ ਬਣਿਆ ਸੀ, ਜਮ੍ਹਾਂ ਕਰਾ ਦੇਣਾ ਹੈ। ਸਵਾਰੀ ਆਪਣਾ ਸਮਾਨ ਦੱਸ ਕੇ ਆਪਦੀ ਦੇ ਕੇ ਪਹਿਚਾਣ ਲੈ ਸਕਦਾ ਆ ਇੱਥੋਂ।
ਅੱਛਾ, ਇੱਕ ਗੱਲ ਹੋਰ ਆ, ਜਿਹੜੀ ਉਹ ਆਟੋ ਲਾਈਨ ਲੱਗਦੀ ਆ, ਉਹ ਜਿਵੇਂ ਹੁਣ ਰਸ਼ ਲੱਗ ਗਿਆ ਫੇਰ ਉਹ ਹਨਾ, ਉਹ ਇਹ ਜਾਇਜ਼ ਆ ਕਿ ਨਜਾਇਜ਼ ਆ?
ਉਹ ਹਾਂਜੀ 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 ਹਾਂਜੀ, ਇਹ ਨਜਾਇਜ਼ ਹੈ ਜੀ, ਬਿਲਕੁਲ ਨਜਾਇਜ਼ ਹੈ ਜੀ। ਇਹ ਜਿਹੜਾ ਪਿੱਛੇ ਟ੍ਰੈਫਿਕ ਜਾਮ ਹੁੰਦਾ, ਉਹਨਾਂ ਦੀ ਵਜ੍ਹਾ ਕਰਕੇ ਹੁੰਦਾ। ਸਾਡਾ ਸਟੈਂਡ ਆ, ਅਸੀਂ ਇੱਥੋਂ ਭਰ ਕੇ ਜਾਣਾ ਆ। ਹਾਂਜੀ, ਇੱਥੇ ਸਾਡਾ ਕੋਈ ਨਹੀਂ ਹੈਗਾ, ਅਸੀਂ ਤਾਂ ਇੱਥੋਂ ਭਰ ਕੇ ਚੱਲਣਾ।
ਅੱਛਾ, ਕਿੰਨੇ ਕੁ ਆਟੋ ਇੱਥੇ ਖੜ ਜਾਂਦੇ ਆ?
ਇੱਥੇ ਸਾਡੇ ਸਟੈਂਡ ਦਾ ਪੂਰਾ 30-40 ਆਟੋ ਨੇ ਜੀ, ਇੱਥੋਂ ਹੀ ਚੱਲਣਾ, ਬਾਹਰ ਅਸੀਂ ਨਹੀਂ ਰਸ਼ ਪਾਉਂਦੇ, ਅਸੀਂ ਇੱਕ ਸਾਈਡ ਤੇ ਖੜੇ ਹਾਂ।
ਅੱਛਾ, ਜਿਹੜੇ ਆਟੋ 30 40 ਕਹਿ ਰਹੇ ਹੋ, ਉਹਨਾਂ ਨੇ ਆਪਣੇ ਨੰਬਰ ਰਜਿਸਟਰਡ ਕਰਾਏ ਹੋਏ ਨੇ?
ਹਾਂਜੀ, ਰਜਿਸਟਰਡ ਨੰਬਰ ਆ ਜੀ, ਸਾਰਾ ਕੁਝ ਇੱਥੇ ਹੈ ਜੀ, ਆਹ ਅੱਡੇ ਦੇ ਅੰਡਰ ਚੱਲਦਾ ਜੀ ਸਾਰਾ ਕੁਝ।
ਅੱਛਾ, ਬਾਕੀ ਆਟੋ ਵਾਲੇ ਨਹੀਂ ਆ ਸਕਦੇ।
ਨਾ ਜੀ, ਉਦੋਂ ਨਹੀਂ ਹੈ।
ਹਾਂ, ਹਾਂਜੀ ਭਾਜੀ, ਕੀ ਪ੍ਰਧਾਨ ਜੀ, ਕੀ ਕਹਿਣਾ
ਇਹ ਪ੍ਰਧਾਨ ਸਾਹਿਬ ਨੇ ਜੀ।
ਸਤਿ ਸ਼੍ਰੀ ਅਕਾਲ ਜੀ।
ਚਾਹੋਗੇ? ਸਤਿ ਸ਼੍ਰੀ ਅਕਾਲ। ਇਹ ਰਜਿਸਟਰਡ ਬੱਸ ਸਟੈਂਡ ਬਣਾਇਆ ਹੋਇਆ ਤੁਸੀਂ, ਆਟੋ ਸਟੈਂਡ ਬਣਾਇਆ ਹੋਇਆ, ਪਰ ਜਿਹੜੇ ਲੋਕ ਗੈਰ ਕਾਨੂੰਨੀ ਤੌਰ ਤੇ ਖੜੇ ਹੋ ਜਾਂਦੇ ਨੇ, ਤੁਸੀਂ ਦੇਖ ਲਓ, ਲੱਗਦਾ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ?
ਹਾਂਜੀ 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 ਹਾਂਜੀ। ਕਾਰਵਾਈ ਪੁਲਿਸ ਬਹੁਤ ਕਰਦੀ ਆ ਜੀ। ਇਹ ਅਨਲਿਮਟਿਡ ਹੋ ਚੁੱਕਿਆ ਸਰਕਾਰ ਦਾ ਤੇ ਕੋਈ ਕੰਟਰੋਲ ਨਹੀਂ। ਬਾਹਰੋਂ ਆ ਕੇ ਭਈਏ ਵੀ ਜਿਹੜੇ ਆ ਕੇ ਜਿਹੜਾ ਮਰਜ਼ੀ ਜਾਵੇ, ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ। ਅਸੀਂ ਯੂਨੀਅਨ ਵਾਲੇ ਟਰਨ ਵਾਈਟਰ ਚੱਲਦੇ ਹਾਂ, ਸਿਸਟਮ ਨਾਲ ਚੱਲਦੇ ਹਾਂ। ਬਾਹਰੋਂ ਆ ਕੇ ਪ੍ਰਵਾਸੀ ਲੋਕਾਂ ਨੇ ਇੱਥੇ ਕਬਜ਼ਾ ਕੀਤਾ ਹੋਇਆ ਤੇ ਕੋਈ ਜੇ ਕੋਈ ਸਵਾਰੀ ਦਾ ਸਮਾਨ ਰਹਿ ਜਾਂਦਾ, ਕੁਛ ਪਤਾ ਨਹੀਂ ਲੱਗਦਾ ਜਿਹੜੇ
ਅੱਛਾ, ਇੱਕ ਜਗਾੜੂ ਆਟੋ ਵੀ ਬੜੇ ਚੱਲਦੇ ਪਏ ਨੇ, ਈ ਰਿਕਸ਼ਾ ਜਿਹਨੂੰ ਕਹਿੰਦੇ ਆਪਾਂ, ਬਿਨਾਂ ਨੰਬਰਾਂ ਤੋਂ, ਉਹਦੇ ਬਾਰੇ ਤੁਸੀਂ ਕੀ
ਹਾਂਜੀ ਹਾਂਜੀ ਹਾਂਜੀ।
ਉਹਦੇ ਬਾਅਦ ਸਰਕਾਰ ਨੂੰ ਨੰਬਰ ਲੱਗਣੇ ਚਾਹੀਦੇ ਜੀ, ਨਹੀਂ ਤਾਂ ਉਹਨਾਂ ਨੂੰ ਬੰਦ ਚੱਲਣ ਨਹੀਂ ਦੇਣਾ ਚਾਹੀਦਾ।
ਕਹਿਣਾ ਚਾਹੋਗੇ? ਹਾਂ, ਇੱਕ ਤਸਵੀਰਾਂ ਹੋਰ ਵੀ ਨੇ ਅੱਗੇ ਦੇਖੋ, ਆਟੋ ਵਾਲੇ ਖੜੇ ਹੁੰਦੇ ਨੇ, ਹਾਲਾਂਕਿ ਦੂਰ ਨੇ ਉਹ।
ਰਸਤੇ ਦੇ ਵਿੱਚ ਜਿਹੜੇ ਵੀਆਈਪੀ ਹੈ, ਆਮ ਜਨਤਾ ਦਾ ਖੱਜਲ ਖੁਆਰ ਹੁੰਦੀ ਹੁੰਦੀ ਹੈ, ਕਹਿੰਦੇ ਵੀਆਈਪੀ ਨੂੰ ਰਸਤਾ ਮਿਲ ਜਾਂਦਾ, ਪਰ ਅੱਜ ਇੱਥੇ ਵੀਆਈਪੀ ਜਿਹੜੇ ਵੀਆਈਪੀ ਹੈ ਜਿਹੜੇ ਉਹ ਵੀ ਰਸ਼ 'ਚ ਫਸੇ ਹੋਏ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਮੰਤਰੀ ਨੇ ਪੰਜਾਬ ਸਰਕਾਰ ਦੇ ਮੰਤਰੀ ਰਾਹ 'ਚ ਫਸੇ ਹੋਏ। ਤੁਸੀਂ ਇਹ ਦੇਖਦੇ ਹੋ ਪੰਜਾਬ ਸਰਕਾਰ ਦੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ। ਆਹ ਦੇਖੋ, ਫਿਰ ਅਸੀਂ ਆ ਗਏ ਉਸੇ ਪੁਆਇੰਟ ਤੇ ਜਿੱਥੇ ਅਸੀਂ ਸ਼ੁਰੂ ਕੀਤੀ ਸੀ, ਉੱਥੇ ਫੇਰ ਆ ਗਏ ਨੇ। ਉਹ ਦੇਖੋ ਫੇਰ ਭੱਜ ਲਿਆ, ਉਹ ਦੇਖੋ ਉਹੀ ਗੱਲ ਹੋ ਗਈ, ਉਹ ਫੇਰ ਭੱਜ ਲਿਆ। ਭੱਜ ਲਾ, ਉਹ ਭੱਜ ਲਿਆ, ਕਿੱਥੇ ਭੱਜਦਾ? ਅੱਜ ਚੱਲ ਸਾਲੇ ਦੇਖ ਲਿਆ, ਆਹ ਹਾਲ ਆ। ਆਇਆ ਹੁਣ, ਇੱਕ ਮਿੰਟ ਖੜ ਜਾ, ਮੈਨੂੰ ਜਵਾਬ ਦੇ ਕੇ ਜਾ। ਇਹ ਅੱਡਾ ਵਾ, ਅੱਡਾ ਇਹ?
ਨਹੀਂ, ਅੱਡਾ ਨਹੀਂ।
ਫਿਰ ਕਿਉਂ ਖੜਦੇ ਹੋ?
ਵੈਸੇ ਹੀ ਖੜ ਗਏ।
ਹੈਂ?
ਪਿੱਛੋਂ ਆ ਰਿਹਾ ਸੀ।
ਕਿਉਂ ਆ ਰਿਹਾ? ਅੱਡਾ ਇਹ
ਉਧਰ ਗੱਡੀ ਦਾ ਧਿਆਨ ਰੱਖ, ਥੱਲੇ ਨਾ ਆ ਜੀ ਯਾਰ।
ਭਾਈ, ਅੱਡਾ ਇਹ?
ਹੈ?
ਇਹ ਅੱਡਾ ਆਟੋ ਦਾ?
ਅੱਡਾ ਨਹੀਂ ਹੈਗਾ ਵੀਰੇ, ਮੇਰੀ ਗੱਲ ਸੁਣੋ, ਆਪਾਂ ਮਿਹਨਤ ਕਰਦੇ ਆ, ਕੰਮ ਤਾਂ ਕਰਨਾ ਹੀ ਆ ਨਾ ਵੀਰੇ, ਅੱਡਾ ਨਹੀਂ, ਠੀਕ ਆ। ਉਹਨਾਂ ਨੇ ਕਿਹਾ ਇੱਥੇ ਲਾ ਲਓ ਗੱਡੀ, ਉਹਨਾਂ ਮੁਲਾਜ਼ਮ ਨੇ ਕਿਹਾ ਗੱਡੀ ਇੱਥੇ ਲਾ ਲਓ।
ਕਿਹਨਾਂ ਨੇ ਕਿਹਾ? ਕਿਹੜੇ ਮੁਲਾਜ਼ਮ ਨੇ ਕਿਹਾ? ਕਿਹੜੇ ਮੁਲਾਜ਼ਮ ਨੇ ਕਿਹਾ?
ਉਹਨਾਂ ਨੇ ਕਿਹਾ ਜਿਹੜੇ ਉਹ ਹੈਗੇ ਆ, ਹਾਂ, ਕਹਿੰਦੇ ਇੱਥੇ ਲਾ ਲਓ ਗੱਡੀ, ਇੱਥੇ ਲਾ ਕੇ ਜਿੱਦਾਂ ਮਰਜ਼ੀ ਭਰ ਲਓ, ਗੱਡੀ ਥੱਲੇ ਨਹੀਂ ਲਾਣੀ।
ਉਹਨਾਂ ਨੇ ਕਿਹਾ? ਅੱਛਾ, ਇੱਕ ਗੱਲ
ਵੀਰੇ ਮੇਰੀ ਗੱਲ ਸੁਣੋ ਇੱਕ ਮਿੰਟ, ਮਿਹਨਤ ਕਰਦੇ ਆ ਵੀਰੇ, ਅਸੀਂ ਕੋਈ ਚੋਰੀਆਂ ਤਾਂ ਨਹੀਂ ਕਰਦੇ, ਠੀਕ ਆ ਨਾ ਵੀਰੇ ਮੇਰਾ ਭਰਾ।
ਬਿਲਕੁਲ।
ਹੁਣ ਦੇਖੋ ਕੰਮ ਤਾਂ ਕਰਨਾ ਹੀ ਆ ਵੀਰੇ। ਜੇ ਵੀਰੇ ਮੇਰੀ ਗੱਲ ਸੁਣੋ, ਬੋਲੋ।
ਮੇਰੀ ਇੱਕ ਗੱਲ ਦਾ ਜਵਾਬ ਦਿਓ। ਉਹਨਾਂ ਨੇ ਕਿਹਾ, ਤੁਸੀਂ ਮੰਨ ਲਿਆ ਵੀ ਇੱਥੇ ਲਾ ਲਓ, ਪਰ ਇਹ ਇਸ ਤਰ੍ਹਾਂ ਕਿਉਂ ਲਾਉਂਦੇ ਟੇਢੇ?
ਹਾਂਜੀ ਵੀਰੇ, ਸਾਡੀ ਗੱਡੀ ਲੱਗਦੀ ਇੱਥੇ ਸਿੱਧੀ ਸਿੱਧੀ ਲੱਗਦੀ ਇੱਥੇ, ਠੀਕ ਆ ਜੀ।
ਟੇਢੇ ਕਿਉਂ ਲਾਉਂਦੇ ਹੋ? ਅੱਛਾ,
ਸਿੱਧੀ ਗੱਡੀ ਲਾ ਕੇ ਕਹਿੰਦੇ ਜਿੱਦਾਂ ਮਰਜ਼ੀ ਭਰੋ, ਕੋਈ ਦਿੱਕਤ ਨਹੀਂ।
ਅੱਛਾ, ਉਹ ਕਹਿੰਦੇ ਆ
ਵੀਰੇ ਮੇਰੀ ਗੱਲ ਸੁਣੋ, ਜਾਮ ਅਸੀਂ ਲੱਗਣ ਹੀ ਨਹੀਂ ਦਿੰਦੇ ਵੀਰੇ।
ਵੀਰੇ, ਲੱਗਦਾ ਤਾਂ ਹੈਗਾ
ਹੁਣ ਜਿਹੜੇ ਆ ਦੇਖੋ, ਆ ਦੇਖੋ ਆ ਰੇ, ਇਹਨਾਂ ਨੇ ਕੀ ਕਰਨਾ ਜੀ, ਆਹ ਸਾਡੀਆਂ ਗੱਡੀਆਂ ਇੱਥੇ ਲੱਗੀਆਂ, ਇਹਨਾਂ ਨੇ ਨਾਲ ਖੜ ਜਾਣਾ ਆ ਕੇ। ਸਾਡੀ ਗਲਤੀ ਹੈ ਦੱਸੋ?
ਭਾਜੀ। ਇਹ ਕਹਿੰਦੇ ਵੀ ਤੁਸੀਂ ਕਿਹਾ ਵਾ ਇੱਥੇ ਖੜ ਜਾ ਕਰੋ।
ਮੈਂ ਬਾਈ ਜੀ ਅਸੀਂ ਕੁਛ ਨਹੀਂ, ਅਸੀਂ ਵੱਧ ਤੋਂ ਵੱਧ ਚਲਾਨ ਕਰਦੇ ਹਾਂ ਅਸੀਂ ਇਹਨਾਂ ਦੇ ਚਲਾਨ।
ਨਹੀਂ, ਤੁਸੀਂ ਕਿਹਾ ਵਾ।
ਨਹੀਂ, ਅਸੀਂ ਨਹੀਂ ਕਿਹਾ ਕੋਈ ਵੀ, ਕਿਸੇ ਨੂੰ ਕਹਿੰਦੇ ਨਹੀਂ ਅਸੀਂ, ਤੇ ਅਸੀਂ ਤੇ ਖੜਨ ਨਹੀਂ ਦਿੰਦੇ ਤੇ ਤੁਹਾਡੇ ਸਾਹਮਣੇ ਨਹੀਂ ਖੜਨ।
ਇਹ ਕਹਿੰਦੇ ਮੁਲਾਜ਼ਮ ਨੇ ਕਿਹਾ।
ਪਹਿਲੀ ਗੱਲ ਇਹ ਆ, ਇਹ ਦੇਖੋ ਇਹਨਾਂ ਨੇ ਕਿਹਾ ਕਿ ਹਾਂ ਵੀ ਚਲੋ ਇੱਥੇ ਲਾ ਕੇ ਜਿੱਦਾਂ ਮਰਜ਼ੀ ਭਰੀ ਜਾਓ।
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਭਰੋ, ਅਸੀਂ ਤਾਂ ਚਲਾਨ ਕਰਦੇ ਬਾਈ।
ਪਹਿਲੀ ਗੱਲ ਹੈ ਇਹ ਖੜਨ ਨਹੀਂ ਦਿੰਦੇ, ਇਹ ਖੜਨ ਨਹੀਂ ਦਿੰਦੇ, ਖੜਨ ਨਹੀਂ ਦਿੰਦੇ, ਠੀਕ ਆ ਜੀ।
ਬਾਈ ਅਸੀਂ ਖੜਨ ਦਿੰਦੇ ਹੀ ਨਹੀਂ ਕਿਸੇ ਨੂੰ।
ਇੱਥੇ ਇਹ
ਅਸੀਂ ਖੜਨ ਯਾਰ, ਤੈਨੂੰ ਕਿੱਥੇ ਖੜਨ ਦਿੰਦੇ?
ਹੁਣ ਤੁਹਾਡੇ ਸਾਹਮਣੇ ਕਹਿ ਰਿਹਾ
ਤੈਨੂੰ ਕਿੰਨੇ ਮਨਜ਼ੂਰੀ ਦਿੱਤੀ ਆ?
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮਤਲਬ ਇਹ ਇੱਥੇ ਖੜਨ ਨਹੀਂ ਦਿੰਦੇ, ਠੀਕ ਆ ਜੀ। ਹੁਣ ਜਦੋਂ ਇਹਨਾਂ ਨੇ ਗੱਡੀ ਫੜ ਮੁੱਕਰਨਾ ਕਿਉਂ ਆ ਭਾਈ?
ਹੁਣ ਤੂੰ ਮੁੱਕਰ ਗਿਆ। ਮੇਰੇ ਕੋਲ ਔਨ ਰਿਕਾਰਡ ਆ।
ਮੇਰੇ ਕੋਲ ਤਾਂ ਔਨ ਰਿਕਾਰਡ ਆ।
ਉਹ ਕੋਈ ਗੱਲ ਨਹੀਂ, ਰਿਕਾਰਡਿੰਗ ਹੋ ਜੇ ਭਾਜੀ, ਫਿਰ ਕੀ ਹੋਇਆ ਦੱਸੋ?
ਕਾਕਾ ਜਾਓ ਤੁਸੀਂ, ਤੁਹਾਡਾ ਗੱਡੀ ਨਹੀਂ ਗੱਡਾ ਨਹੀਂ, ਜਾਓ
ਸੱਚ ਬੋਲੀ ਹੁੰਦਾ ਵੀਰੇ।
ਕੋਈ ਗੱਡੀ ਕਿਉਂ ਨਹੀਂ ਚਾਚਾ, ਕੋਈ ਗੱਲ ਨਹੀਂ।
ਜਾਓ, ਤੁਹਾਡਾ ਗੱਡੀ ਗੱਡਾ ਨਹੀਂ, ਜਾਓ।
ਉਹ ਦੇਖੋ, ਉਹ ਦੇਖੋ, ਮੈਂ ਉਹ ਚੀਜ਼ ਕਹਿ ਰਿਹਾ, ਉਹ ਦੇਖੋ ਟੇਢੀ ਲਾ ਲਈ ਉਹਨਾਂ ਨੇ, ਉਹ ਟੇਢੀ ਟੇਢੀ ਲਾ ਲਈ ਉਹਨਾਂ ਨੇ।
ਹੁਣ ਆਹ ਦੇਖੋ, ਆਹ ਖੜਾ, ਇਹਨੂੰ ਫੜੋ, ਫੜੋ ਹੁਣ ਇਹਨੂੰ ਫੜੋ।
ਮੈਂ ਉਹ ਚੀਜ਼ ਕਹਿ ਰਿਹਾ, ਟੇਢੀ ਵਾਲੀ।
ਇਹ ਜਿਹੜੇ ਨਜਾਇਜ਼ ਖੜਦੇ ਵੀਰੇ, ਉਹ ਉਹਨਾਂ ਦੀ ਗਲਤੀ ਹੈ।
ਅੱਛਾ, ਮੈਨੂੰ ਇਹ ਗੱਲ ਦੱਸੋ, ਨਜਾਇਜ਼ ਤੇ ਜਾਇਜ਼ ਵਾਲੇ ਕੀ ਫਰਕ ਕਿਵੇਂ ਪਤਾ ਲੱਗਦਾ?
ਇੱਕ ਮਿੰਟ, ਹੁਣ ਅਸੀਂ ਜਾਇਜ਼ ਆ, ਇੱਥੇ ਖੜਦੇ ਆ, ਅਸੀਂ ਆਪਣੀ ਗੱਡੀ ਭਰਦੇ ਆ, ਆਰਾਮ ਨਾਲ ਚੱਲ ਜਾਂਦੇ ਆ, ਕੋਈ ਜਾਮ ਨਹੀਂ ਲੱਗਦਾ, ਕੋਈ ਕੁਛ ਨਹੀਂ।
ਕਿਵੇਂ? ਹੂੰ
ਪਹਿਲੀ ਗੱਲ ਇਹ ਹੈਗੇ ਆ, ਇੱਥੇ ਜਾਮ ਲੱਗਣ ਨਹੀਂ ਦਿੰਦੇ, ਠੀਕ ਆ ਜੀ, ਗੱਡੀਆਂ ਭਜਾ ਦਿੰਦੇ ਆ।
ਹੂੰ
ਹੁਣ ਉਹ ਖੜਾ ਸੀ ਨਾ, ਦੇਖੋ ਹੁਣ ਉਹ ਖੜਾ, ਉਹ ਦੇਖੋ।
ਮੇਰੇ ਕਾਕੇ ਜਦੋਂ ਆਉਂਦੇ ਤੁਸੀਂ ਭਾਈ ਦਿਓ, ਕਿੰਨੇ ਚਲਾਨ ਹੁੰਦੇ ਤੁਹਾਡੇ?
ਕਰਦੇ ਆ ਜੀ, ਇਹ ਕਰਦੇ ਆ।
ਕਿੰਨੇ ਚਲਾਨ ਤੁਹਾਡੀ ਗੱਡੀਆਂ ਦੇ? ਇੱਕ ਇੱਕ ਗੱਡੀਆਂ ਦੇ ਕਿੰਨੇ ਕਿੰਨੇ ਚਲਾਨ?
ਆ ਲਓ, ਮੈਂ ਮੇਰੀ ਗੱਲ ਸੁਣੋ ਇੱਕ ਮਿੰਟ, ਆ ਲਓ, ਮੈਂ ਤੁਹਾਨੂੰ ਆਪਣਾ ਫੋਨ ਦਿਖਾ ਦਿੰਦਾ।
ਤੇ ਆਪਦੀ ਗੱਡੀ ਦੇ ਵਿਖਾ ਚਲਾਨ ਕਿੰਨੇ ਤੇਰੇ ਹੋਏ ਹੋਣਗੇ?
ਆ ਲਓ, ਆਹ ਦੇਖੋ, ਤੁਸੀਂ ਚਲਾਨ ਦੀ ਗੱਲ ਕਰ ਰਹੇ ਆ, ਲਓ ਫੜੋ ਚਲਾਨ। ਆ ਲਓ,
ਹਰ ਇੱਕ ਗੱਡੀ ਦੇ ਮੈਂ ਤੁਹਾਨੂੰ ਦੱਸਿਆ ਨਹੀਂ, ਦੋ ਦੋ ਤਿੰਨ ਤਿੰਨ ਚਾਰ ਚਾਰ ਚਲਾਨ ਅਸੀਂ ਕੀਤੇ ਹੀ ਕੀਤੇ ਆ, ਤੇ ਰੋਜ਼ ਦੇ 20-20 ਚਲਾਨ ਕਰਦੇ ਆ।
ਆ ਲਓ, ਆਹ ਦੇਖੋ, ਆਹ ਚਲਾਨ ਦੇਖੋ। ਕੰਮ ਤਾਂ ਕਰਦੇ ਹੀ ਆ ਨਾ ਵੀਰੇ, ਚਲਾਨ ਹੋ ਗਿਆ ਤੇ ਫਿਰ ਹੁਣ ਭੁਗਤਣਾ ਤਾਂ ਸਾਨੂੰ ਹੀ ਪੈਣਾ ਵਾ, ਕੋਈ ਹੋਰ ਥੋੜ੍ਹਾ ਨਾ ਭੁਗਤੂਗਾ।
ਬਿਲਕੁਲ ਬਿਲਕੁਲ, ਪਰ ਜਾਇਜ਼ ਕਰੋ ਨਾ, ਟ੍ਰੈਫਿਕ ਨਾ ਕਰੋ।
ਤੁਸੀਂ ਦੱਸੋ ਵੀਰੇ, ਅਸੀਂ ਜਾਮ ਲੱਗਣ ਹੀ ਨਹੀਂ ਦਿੰਦੇ
ਅਸੀਂ ਇਹਨਾਂ ਨੂੰ ਕਿਹਾ ਕਿ ਉਹ ਜਿਹੜੀ ਲਾਈਨ ਆ, ਲਾਈਨ ਦੇ ਅੰਦਰ ਲਾਓ, ਸਵਾਰੀ ਲਾ ਕੇ ਭਾਜੋ, ਜੇ ਤੁਹਾਨੂੰ ਮਿਲਦੀ
ਅਸੀਂ।
ਕਿਹੜੀ ਵਾਲੀ ਲੈਣ?
ਠੀਕ ਆ। ਉਹ ਜਿਹੜੀ ਅੰਦਰ ਆਪਾਂ ਕੋਨਾਂ ਲਾਈਆਂ, ਕੋਨਾਂ ਦੇ ਅੰਦਰ ਲਾਉਣ ਤੇ ਹਾਂ ਸਵਾਰੀ ਆਪਦੀ ਲਾਉਣ ਤੇ ਤੁਰ ਜਾਣ, ਇੱਥੇ ਨਾ ਖੜਨ।
ਅੱਛਾ, ਉਹ ਕੋਨਾ ਜਿੱਥੇ ਤੁਹਾਡੇ ਉਹ ਜਿੱਥੇ ਦੂਜੇ ਮੁਲਾਜ਼ਮ ਖੜੇ ਆ, ਇੱਥੇ ਨਾ ਖੜਨ। ਤੁਹਾਡੇ ਸਾਹਮਣੇ ਬਾਈ,
ਚਲੋ
ਬਾਈ ਉੱਥੇ ਕਰਨ ਨੂੰ ਕਿਹਾ ਸੀ,
ਨਹੀਂ ਤੁਹਾਡੇ ਸਾਹਮਣੇ ਆ।
ਨਹੀਂ ਕੱਢਦੇ ਕੋਈ ਗੱਲ ਨਹੀਂ।
ਸਵਾਰੀ ਉੱਥੇ ਲਾਉਣ, ਲਾ ਕੇ ਆਪਦੀ ਭਾਈਜਾਨ ਸਵਾਰੀ ਲਿਆਉਂਦੇ ਲਾਉਣ। ਹੁਣ ਬੱਸ ਅੱਡੇ ਦੇ ਵਿੱਚ ਲੱਖਾਂ ਆਟੋ, ਇੱਥੇ ਤਾਂ ਜਾਮ ਲੱਗ ਜਾਂਦਾ ਜੇ ਅਸੀਂ ਨਾ ਗਏ। ਤੁਹਾਡੇ ਸਾਹਮਣੇ ਪਸੀਨਾ ਸਿਆਲ 'ਚ ਵੀ ਆਇਆ ਰਹਿੰਦਾ ਸਾਨੂੰ।
ਤੁਸੀਂ ਇੱਕ ਮਿੰਟ ਆ ਦੇਖੋ, ਇੱਥੇ ਕਲੀਅਰ ਆ ਨਾ ਸਾਰਾ ਕੁਝ ਹੈਗਾ?
ਬਿਲਕੁਲ, ਉਹ ਅਸੀਂ ਖੜੇ ਆ ਤਾਂ ਕਰਕੇ ਅਸੀਂ 2 ਮਿੰਟ ਪਰੇ ਹੋਣਾ, ਫੇਰ ਅਸੀਂ ਆ ਜਾਣਾ।
ਕੁਝ ਦੱਸੋ, ਹੈਗਾ ਕੋਈ ਆਟੋ ਖੜਾ? ਵੀਰੇ ਖੜੇ ਦੀ ਗੱਲ ਨਹੀਂ ਆ, ਮੈਂ ਕਹਿੰਦਾ ਤੁਸੀਂ ਖੜੇ ਹੋ ਤਾਂ ਉਹ ਗੱਲ ਨਹੀਂ। ਇਹਨਾਂ ਨੇ, ਮੇਰੀ ਗੱਲ ਸੁਣੋ, ਗੱਡੀਆਂ ਭਜਾ ਦਿੰਦੇ ਸਾਰੀਆਂ, ਇਹ ਸਾਰੀਆਂ ਗੱਡੀਆਂ ਭਜਾ ਦਿੰਦੇ।